ਆ ਕੇ ਬਹਿ ਗਿਓ ਸਰ੍ਹਾਣੇ, ਅੱਗੇ ਕੀਹਨੇ ਗੁਣ ਜਾਣੇ। ਆ ਕੇ ਬਹਿ ਗਿਓ ਸਰ੍ਹਾਣੇ, ਅੱਗੇ ਕੀਹਨੇ ਗੁਣ ਜਾਣੇ। ਵੇ ਮੈਂ ਉੱਚੀਆਂ ਥਾਵਾਂ ਦੇ ਉੱਤੇ ਪਾਣੀ ਚਾੜ੍ਹਤਾ, ਵਗ ਕੁੜੀਆਂ ਦਾ ਪੇਕਿਆਂ ਤੋਂ ਸਹੁਰੀਂ ਵਾੜਤਾ, ਵਗ ਕੁੜੀਆਂ ਦਾ ਪੇਕਿਆਂ ਤੋਂ ਸਹੁਰੀਂ ਵਾੜਤਾ।
ਮੁੰਡੇ ਪਿੰਡ ਦੇ ਕੁਆਰੇ, ਸਾਰੇ ਲਾਤੇ ਤੂੰ ਕਿਨਾਰੇ। ਮੁੰਡੇ ਪਿੰਡ ਦੇ ਕੁਆਰੇ, ਸਾਰੇ ਲਾਤੇ ਤੂੰ ਕਿਨਾਰੇ। ਹੱਥ ਦਿੰਦਾ ਭਾਬੀ ਤੇਰੇ ਪੱਬਾਂ ਹੇਠ ਰਹਿ ਗਿਆ, ਸੁੱਕਾ ਕੰਨੀ ਦੇ ਕਿਆਰੇ ਵਾਂਗੂੰ ਜੇਠ ਰਹਿ ਗਿਆ ਨੀ।
ਹੈਂ?
ਆਪਾਂ ਦੁੱਧ ਭੁੱਲ ਗਏ।
ਓਏ ਹਾਂ ਯਾਰ, ਲੈ ਕੇ ਆਈਏ, ਉਹ ਦੁਕਾਨ ਤੋਂ ਲੈਨੇ ਆ। ਵਧੀਆ ਤਾਂ ਯਾਦ ਕਰਾਤਾ ਹਾਲੇ ਵੀ। ਹਾਂ, ਉਹ ਤੋਂ ਲੈ ਆਉਂਦੇ ਆ।
ਮਾਮੇ ਨਾਲ ਰਲ ਕੇ ਤੂੰ ਵੀ ਇਹੋ ਜਿਹਾ ਹੀ ਹੋ ਜਾਂਦਾ। ਚੰਦ ਗੋਰ ਸੀ ਕੜਿੰਗਾ ਗੜਿੰਗ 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 ਗੜਿੰਗ।
ਇਹ ਸਵੇਰੇ?
ਕੱਲ੍ਹ ਨੂੰ ਭਰ ਲਾਂਗੇ, ਹੁਣ ਕਿਹੜਾ ਟਾਈਮ ਆ? 2 ਤਾਂ ਵੱਜ ਗਏ।
ਸਵੇਰੇ ਕਹਿਣਾ ਭਰਨੀ ਆ।
ਹੋਰ ਕੱਲ੍ਹ ਨੂੰ ਭਰ ਲਾਂਗੇ।
ਇਹ ਤਾਂ ਭਰ ਲਿਆ।
ਪੋਜੇਵਾਲ, ਪੋਜੇਵਾਲ। ਇਹ ਨੇ ਸਾਡੇ ਬਾਬਾ ਜਮੇਰ ਜੀ। ਅੱਜ ਸਾਡੇ ਨਾਲ ਇਹ ਕਹਿੰਦੇ ਆਏ ਨੇਗੇ ਗੜ੍ਹਸ਼ੰਕਰ ਦੇ ਉੱਪਰਲਾ ਏਰੀਆ ਘੁੰਮਣ ਦੀ ਖਾਤਰ। ਇਸ ਟਾਈਮ ਇਹ ਰਾਹੋਂ, ਨਵਾਂ ਸ਼ਹਿਰ, ਗੜ੍ਹਸ਼ੰਕਰ ਹੁੰਦੇ ਹੋਏ ਪੋਜੇਵਾਲ ਪਹੁੰਚ ਗਏ ਤੇ ਪੋਜੇਵਾਲ ਤੋਂ ਅੱਗੇ ਅਸੀਂ ਪਹਾੜੀ ਖੇਤਰ ਦੇ ਵਿੱਚ, ਜਿਵੇਂ ਕਹਿ ਦਈਏ ਵੀ, ਦਾਖਲ ਹੋ ਰਹੇ ਹਾਂ। ਸਾਹਮਣੇ ਪਹਾੜੀ ਹੈ, ਦੇਖੋ, ਬੜਾ ਦਿਲਕਸ਼ ਨਜ਼ਾਰਾ ਹੈ।
ਬਾਬਾ ਜੀ ਸਾਡੇ ਪਹਾੜੀ ਦਾ ਆਨੰਦ ਮਾਣ ਰਹੇ ਨੇ। ਮੌਸਮ ਬੜਾ ਘੈਂਟ ਹੈ।
ਗੜ੍ਹਸ਼ੰਕਰ ਦੀ ਪਹਾੜੀ।
ਬੜਾ ਆਨੰਦ ਆ ਰਿਹਾ ਹੈ। ਆਪਣਾ ਲੱਕੀ ਬੰਜਾਰਾ Manakheri ਵਾਲਾ।
ਅੱਜ ਅਸੀਂ ਆਏ ਹਾਂ।
ਅੱਜ ਮੈਂ ਬੈਠਾ ਪਿੰਡ ਪੋਜੇਵਾਲ, ਗੜ੍ਹਸ਼ੰਕਰ ਦੇ ਉੱਪਰਲੇ ਪਾਸੇ, ਜਿੱਥੋਂ ਕਿਸੇ ਕਹਿ ਲਿਆ ਤਰਾਈ ਦਾ ਏਰੀਆ, ਜੰਗਲ ਸਟਾਰਟ ਹੁੰਦਾ ਹੈਗਾ। ਇੱਥੇ ਅਸੀਂ ਮਧੂਮੱਖੀ ਲਾਈ ਸੀਗੀ, ਮੇਰੇ ਮਿੱਤਰ ਬੇਲੀ ਵੀ ਨੇ।
ਕਈ ਤਰ੍ਹਾਂ ਦੇ ਜਾਨਵਰ।
ਤੇ ਪਿੰਡ ਚੱਕ ਸੇਖੂਪੁਰ ਕਲਾਂ ਤੇ ਚੱਕ ਸੇਖੂਪੁਰ ਖੁਰਦ ਤੇ ਕਲਾੜ ਪਿੰਡ ਤੋਂ। ਆਹ ਬਾਈ ਪਿਆ ਸਾਡਾ ਰਿੰਕਾ। ਇਹ ਬੰਦਾ ਗੱਡੀਆਂ ਦਾ ਖਰੀਦ ਵੇਚ ਦਾ ਕੰਮ ਕਰਦਾ ਤੇ ਜਿਹੜੀ ਗੱਡੀ ਹੱਥ ਆ ਜਾਂਦੀ ਹੈਗੀ, ਉਹਦੇ ਨਾਲ ਥੋੜ੍ਹਾ ਬਹੁਤਾ ਕੰਮਕਾਰ ਵੀ ਕਰਦਾ। ਆਹ ਭਾਈ ਆ ਸਾਡਾ ਪਿੰਦੂ, ਇਹ ਮੁੰਡਾ ਰੀਲਾਂ ਰੂਲਾਂ ਬੜੀਆਂ ਬਣਾਉਂਦਾ ਹੈਗਾ। ਤੁਸੀਂ ਅਕਸਰ ਇਹਨੂੰ, ਇਹਦੀ ਇੰਸਟਾਗ੍ਰਾਮ ਆਈਡੀ ਹੈ ਜੀ ਬਰਿੰਦਰ7810, ਉਹਦੇ ਤੇ ਇਹਦੀਆਂ
ਜਾਨਵਰ ਬਹੁਤ ਨੇ ਰਹਿੰਦੇ ਇੱਥੇ, ਉਹ ਉੱਤੇ ਜਿਹੇ ਨੂੰ।
ਰੋਜ਼ ਹੀ ਆਉਂਦੇ ਹੋਣਗੇ, ਹਿਰਨ ਹੁਰਨ ਆ ਜਾਂਦੇ ਨੇ, ਹੋਰ ਵੀ ਕੁਛ।
ਹਾਂ, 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 ਇਹੋ ਜਿਹਾ ਕੋਈ।
ਰੋਜ਼ ਹਿਰਨ, ਸਲਾਲਾਂ ਬਥੇਰੀਆਂ ਨੇ ਇੱਥੇ।
ਗਿੱਦੜ, ਗਿੱਦੜ ਹੋ ਗਏ।
ਗਿੱਦੜ, ਚਮਗਿੱਦੜ, ਮੁਰਗੇ ਬਥੇਰੇ ਨੇ ਪਹਾੜੀ ਰਾਤ ਨੂੰ।
ਕਈ ਵਾਰ ਕੋਈ ਕੌੜ ਜਿਹਾ ਹੁੰਦਾ ਭੈਣ ਦਾ ਯਾਰ, ਹੈ ਜੀ।
ਤੁਸੀਂ ਰਹਿਣੇ ਤਾਂ ਹੈਗੇ ਪਹਾੜ ਦੇ ਵਿੱਚ। ਇੱਕ ਮਸ਼ਾਲ ਲੰਬੀ ਸੋਟੀ ਦੇ ਵਿੱਚ ਤਿਆਰ ਕਰਕੇ ਰੱਖੋ। ਕਿਤੇ ਵੀ ਜੰਗਲ 'ਚ ਡੇਰਾ ਲਾਵੋ, ਉਹਨੂੰ ਮਸ਼ਾਲ ਨੂੰ ਅੱਗ ਲਾ ਦਿਓ।
ਅੱਗ ਲਾਉਣੀ ਆ।
ਕੋਈ ਵੀ ਜਾਨਵਰ ਹੋਵੇ, ਸ਼ੇਰ ਵੀ ਲਵੇ ਨਹੀਂ ਆਊਗਾ ਤੁਹਾਡੇ, ਚਾਹੇ ਖਾਲੀ ਹੱਥੀਂ ਹੋ ਤੁਸੀਂ, ਉਹ ਅੱਗ ਨੂੰ ਦੇਖ ਕੇ ਭੱਜੂਗਾ। ਜਾਨਵਰ ਕੋਈ ਲਵੇ ਨਹੀਂ ਆਊਗਾ ਤੁਹਾਡੇ, ਕੋਈ ਵੀ।
ਪਹੁੰਚੇ ਨੇ ਕਹਿੰਦੇ ਇਹ ਜੰਗਲ ਦੇ ਏਰੀਏ ਦੇ ਵਿੱਚ, ਇਹ ਪਹੁੰਚੇ ਨੇ ਗੜ੍ਹਸ਼ੰਕਰ ਦੇ ਉੱਪਰਲੇ ਏਰੀਏ ਦੇ ਵਿੱਚ ਫਿਰਦਾ ਹੈ। ਪਿੰਡ ਪੋਜੇਵਾਲ ਪੈਂਦਾ ਕਹਿੰਦੇ। ਕਹਿੰਦਾ ਲੱਕੀ ਮੈਨੂੰ ਨਾਲ ਲੈ ਕੇ ਚੱਲਿਆ ਕਰ, ਮੈਨੂੰ ਘੁਮਾ ਫਿਰਾ ਕੇ ਲਿਆ। ਅੱਜ ਇਹਨਾਂ ਨੇ ਦੇਖਿਆ ਜੀ ਦੋਰਾਹਾ, ਨਵਾਂ ਸ਼ਹਿਰ, ਮਾਛੀਵਾੜਾ, ਰਾਹੋਂ ਤੇ ਗੜ੍ਹਸ਼ੰਕਰ ਤੇ ਉਦੋਂ ਬਾਅਦ ਆ ਗਏ ਪਹਾੜੀ ਏਰੀਏ ਦੇ ਵਿੱਚ।
ਹੌਲੀ ਫੁੱਲ ਤਿੱਤਰਾਂ ਦੇ ਫੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ।
ਹਾਏ ਲਾਲ ਸੂਹੀ ਜੱਟਾ ਤੇਰੀ ਪੱਗ ਵਰਗੀ, ਧੁੱਪ ਵਿੱਚ ਲੱਗਾ ਨਿਰੀ ਅੱਗ ਵਰਗੀ।
ਹੌਲੀ ਫੁੱਲ ਤਿੱਤਰਾਂ ਦੇ ਫੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ।
ਹਾਏ ਲਾਲ ਸੂਹੀ ਜੱਟਾ ਤੇਰੀ ਪੱਗ ਵਰਗੀ, ਧੁੱਪ ਵਿੱਚ ਲੱਗਾ ਨਿਰੀ ਅੱਗ ਵਰਗੀ।